ਸਭ ਨੂੰ ਜੈ ਮਸੀਹ ਦੀ। ਪਰਮੇਸ਼ਰ ਅੱਜ ਦਾ ਦਿਨ ਤੁਹਾਡੇ ਲਈ ਬਲੈਸ ਕਰੇ। ਸੋ ਮੇਰੇ ਅਜੀਜ਼ੋ, ਅੱਜ ਅਸੀਂ ਗੱਲ ਕਰਾਂਗੇ ਮਰਕਸ ਦੀ ਅੰਜੀਲ, ਉਹਦਾ ਚਾਰ ਅਧਿਆਇ। ਉਹਦੇ ਵਿੱਚ ਮੇਰੇ ਅਜੀਜ਼ ਭੈਣੋ ਭਰਾਵੋ, ਇੱਕ ਬੀਜ ਬੀਜਣ ਵਾਲੇ ਦੀ ਵਿਆਖਿਆ ਪ੍ਰਭੂ ਯਿਸੂ ਮਸੀਹ ਆਪਣੇ ਮੂੰਹ ਦੇ ਵਿੱਚੋਂ ਸੁਣਾ ਰਹੇ ਨੇ ਔਰ ਉਸ ਜਗ੍ਹਾ ਤੇ ਕੁਝ ਬੀਜਾਂ ਦੀ ਗੱਲ ਕੀਤੀ ਗਈ, ਜਿਹੜੇ ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਸੋ ਲਿਖਿਆ ਕਿ ਪਹਿਲਾ ਬੀਜ ਜਿਹੜਾ ਵਾ ਉਹ ਪਏ ਵੱਲ ਕਿਰਿਆ, ਆਕਾਸ਼ ਦੇ ਪੰਛੀ ਆਏ ਤੇ ਚੁੱਕ ਕੇ ਚਲੇ ਗਏ। ਮੇਰੇ ਅਜੀਜੋ, ਪਹਿਲਾ ਬੀਜ ਰਸਤੇ ਦੇ ਉੱਤੇ ਗਿਰਿਆ ਤੇ ਉਹ ਜ਼ਮੀਨ ਵਿੱਚ ਨਹੀਂ ਗਿਰਿਆ। ਜਦੋਂ ਅਸੀਂ ਰਸਤੇ ਦਾ ਤੇ ਜ਼ਮੀਨ ਦਾ ਫਾਸਲਾ ਵੇਖਦੇ ਤਾਂ ਬਿਲਕੁਲ ਨਾਰਮਲ ਜਾਂ ਥੋੜ੍ਹੀ ਚੀਜ਼ ਦਾ ਫਾਸਲਾ ਹੁੰਦਾ, ਪਰ ਜਦੋਂ ਉਹ ਰਸਤੇ ਦੇ ਉੱਤੇ ਕਿਰਿਆ ਤਾਂ ਆਕਾਸ਼ ਦੇ ਪੰਛੀ ਨੂੰ ਪਤਾ ਲੱਗ ਗਿਆ ਕਿ ਰਸਤੇ ਉੱਤੇ ਕਿਰਿਆ ਤੇ ਉਹ ਆਇਆ ਤੇ ਚੱਕ ਕੇ ਲੈ ਗਿਆ। ਆਕਾਸ਼ ਦਾ ਪੰਛੀ ਕਿੰਨਾ ਸਿਆਣਾ ਹੈ, ਕਿੰਨਾ ਸਮਝਦਾਰ ਹੈ। ਉਹਨੂੰ ਪਤਾ ਹੈ ਜਿਹੜਾ ਖੇਤ ਵਿੱਚ ਬੀਜ ਪਿਆ ਉਹ ਨਹੀਂ ਚੁਗਣਾ, ਪਰ ਉਹ ਰਸਤੇ ਵਾਲੇ ਬੀਜ ਨੂੰ ਚੁੱਕ ਕੇ ਲੈ ਗਿਆ, ਕਿਉਂਕਿ ਰਸਤੇ ਵਾਲਾ ਬੀਜ ਆ ਜਿਹੜਾ ਉਹ ਜ਼ਮੀਨ ਦੇ ਵਿੱਚ ਨਹੀਂ ਜਾਂਦਾ, ਉਹ ਉੱਪਰ ਦਿਸਦਾ ਹੈ। ਪਰ ਜਿਹੜਾ ਜ਼ਮੀਨ ਦੇ ਵਿੱਚ ਬੀਜ ਪਿਆ ਹੁੰਦਾ ਹੈ ਉਹ ਜ਼ਮੀਨ ਦੇ ਅੰਦਰ ਉਹਦੀ ਡੂੰਘਾਈ ਦੇ ਵਿੱਚ ਚਲਾ ਜਾਂਦਾ ਹੈ, ਜਿੱਥੋਂ ਉਹਨੂੰ ਜ਼ਮੀਨ ਤਾਕਤ ਦਿੰਦੀ ਹੈ ਔਰ ਉਹ ਉਸ ਤਾਕਤ ਨੂੰ ਲੈ ਕੇ ਵੱਧਦਾ ਤੇ ਫੁੱਲਦਾ ਹੈ। ਰਸਤੇ ਤੇ ਰਹਿਣ ਵਾਲਾ ਬੀਜ ਸਾਡਾ ਕਦੇ ਵੀ ਫਲਦਾਰ ਨਾ ਹੋਵੇਗਾ, ਕਦੇ ਵੀ ਉਹ ਸਾਨੂੰ ਫਲ ਨਹੀਂ ਦੇਵੇਗਾ, ਪਰ ਉਹ ਬੀਜ ਵਿਅਰਥ ਹੋਵੇਗਾ ਜੋ ਆਕਾਸ਼ ਦਾ ਪੰਛੀ ਆ ਕੇ ਤੇ ਚੁੱਕ ਕੇ ਲੈ ਜਾਵੇਗਾ। ਦੂਜੇ ਬੀਜ ਦੀ ਜਦੋਂ ਅਸੀਂ ਗੱਲ ਕਰਦੇ ਤਾਂ ਲਿਖਿਆ ਉਹ ਕੰਡਿਆਲੀ ਜ਼ਮੀਨ ਦੇ ਵਿੱਚ ਕਿਰਿਆ। ਉਹ ਉੱਗਿਆ ਤਾਂ ਜ਼ਰੂਰ, ਪਰ ਉਹਨੂੰ ਕੰਡਿਆਂ ਨੇ ਦਬਾਇਆ, ਜਿਹੜਾ ਦੁਨੀਆ ਦੀਆਂ ਚਿੰਤਾ ਉਹਨੇ ਦਬਾਇਆ ਤੇ ਉਹ ਜਿਹੜਾ ਬੀਜ ਆ ਉਹ ਵਧ ਨਹੀਂ ਪਾਇਆ। ਮੇਰੇ ਅਜੀਜੋ, ਤੀਜਾ ਜ਼ਮੀਨ ਪਥਰੀਲੀ ਜ਼ਮੀਨ ਵਿੱਚ ਕਿਰਿਆ, ਉਹ ਵੀ ਛੇਤੀ ਛੇਤੀ ਉੱਗਿਆ, ਪਰ ਜਦੋਂ ਧੁੱਪ ਪਈ, ਦੁਨੀਆ ਦੀਆਂ ਇਹ ਮੁਸੀਬਤਾਂ ਆਈਆਂ, ਦੁਨੀਆ ਦੀਆਂ ਆਫਤਾਂ ਆਈਆਂ, ਵਚਨ ਤਾਂ ਮੰਨਿਆ, ਪਰ ਜਦੋਂ ਆਫਤਾਂ ਆਈਆਂ ਤੇ ਉਦੋਂ ਅਸੀਂ ਸੁੱਕ ਗਏ। ਕੁਝ ਚੰਗੀ ਜ਼ਮੀਨ ਦੇ ਵਿੱਚ ਕਿਰਿਆ ਤੇ ਉਹ ਵਚਨ ਦੇ ਵਿੱਚ ਲਿਖਿਆ ਕਿ ਸੱਠ ਗੁਣਾ ਸੌ ਗੁਣਾ ਫਲਦਾਰ ਹੋਇਆ। ਮੇਰੇ ਜੀਜੋ, ਅੱਜ ਸਾਡਾ ਬੀਜ ਕਿਸ ਜਗ੍ਹਾ ਤੇ ਹੈ? ਕੀ ਸਾਡਾ ਬੀਜ ਫਲ ਲੈ ਕੇ ਆਉਂਦਾ ਹੈ? ਕੀ ਅਸੀਂ ਆਪਣੇ ਦਸਵੰਧ ਨੂੰ ਸਹੀ ਜਗ੍ਹਾ ਤੇ ਬੀਜ ਰਹੇ ਹਾਂ? ਕੀ ਅਸੀਂ ਆਪਣੀ ਆਫਰਿੰਗ ਦੇਣ ਤੋਂ ਮਗਰੋਂ ਸਾਡੀ ਜੋ ਬਲੇਸਿੰਗ ਰੁਕੀ ਹੈ ਉਸ ਨੂੰ ਪ੍ਰਾਪਤ ਕਰਦੇ ਹਾਂ? ਅੱਜ ਮੇਰੇ ਅਜੀਜ਼ ਭੈਣੋ ਤੇ ਭਰਾਵੋ, ਬਹੁਤ ਸਾਰਾ ਇਸ ਤਰ੍ਹਾਂ ਦਾ ਬੀਜ ਹੈ ਜਿਹੜਾ ਅਸੀਂ ਬੀਜ ਬੀਜਦੇ ਹਾਂ, ਪਰ ਕੁਝ ਤਾਂ ਬੀਜ ਉਹ ਰਾਹ ਦੇ ਉੱਤੇ ਰਹਿ ਜਾਂਦਾ ਹੈ, ਕੁਝ ਕੰਡਿਆਲੀ ਜ਼ਮੀਨ ਵਿੱਚ ਚਲਾ ਜਾਂਦਾ ਹੈ, ਕੁਝ ਜਿਹੜਾ ਬੀਜ ਹੈ ਉਹ ਮੇਰੇ ਅਜੀਜ਼ ਭੈਣੋ ਤੇ ਭਰਾਵੋ ਉਹ ਪਥਰੀਲੀ ਜ਼ਮੀਨ ਵਿੱਚ ਕਿਰਿਆ ਜਾਂਦਾ ਹੈ। ਉਹ ਕਈ ਵਾਰੀ ਥੋੜ੍ਹੀ ਜਿਹੀ ਬਰਕਤ ਮਿਲਦੀ ਹੈ, ਪਰ ਜਦ ਸਾਨੂੰ ਵੱਡੀਆਂ ਮੁਸੀਬਤਾਂ ਦਾ ਵੱਡੇ ਤੂਫਾਨ ਆਉਂਦੇ ਨੇ ਤੇ ਉਹ ਬਰਕਤ ਖਤਮ ਹੋ ਜਾਂਦੀ ਹੈ। ਚੰਗੀ ਜ਼ਮੀਨ ਵਾਲਾ ਜਿਹੜਾ ਫਲ ਹੈ, ਵਚਨ ਦੇ ਵਿੱਚ ਲਿਖਿਆ, ਉਹ ਸਦਾ ਕਾਇਮ ਰਹਿੰਦਾ ਹੈ। ਕਣਕ ਦਾ ਦਾਣਾ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜੇਕਰ ਜ਼ਮੀਨ ਵਿੱਚ ਪੈ ਕੇ ਨਾ ਮਰੇ ਤਾਂ ਆਪਣੇ ਆਪ ਫਲ ਨਹੀਂ ਦੇ ਸਕਦਾ। ਅਸੀਂ ਜਦ ਆਪਣਾ ਬੀਜ ਬੀਜਦੇ ਹਾਂ, ਜਦੋਂ ਆਪਣਾ ਦਸਵੰਧ ਕੱਢਦੇ ਹਾਂ, ਆਪਣੀ ਆਫਰਿੰਗ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲਿਆਉਂਦੇ ਹਾਂ, ਤਾਂ ਇਹ ਨਾ ਸੋਚੋ ਕਿ ਅਸੀਂ ਲਾਲਚ ਨਹੀਂ ਕਰਨਾ। ਮੇਰੇ ਅਜੀਜ਼ ਭੈਣੋ ਭਰਾਵੋ, ਜੇ ਸਾਡਾ ਬੀਜ ਸਹੀ ਜਗ੍ਹਾ ਬੀਜਿਆ ਜਾਊਗਾ ਤੇ ਫਿਰ ਹੀ ਉਹ ਫਲਦਾਰ ਹੋਊਗਾ। ਇਹ ਲਾਲਚ ਨਹੀਂ, ਇਹ ਸਾਡਾ ਅਧਿਕਾਰ ਆ ਸਾਡੇ ਬਰਕਤ ਲੈਣ ਦਾ। ਪਰਮੇਸ਼ਰ ਨੇ ਸਾਨੂੰ ਅਧਿਕਾਰ ਦਿੱਤਾ ਕਿ ਅਸੀਂ ਉਸ ਬਰਕਤ ਦੇ, ਵਾਅਦੇ ਦੇ, ਉਸ ਫਲ ਦੇ ਹੱਕਦਾਰ ਹੋਈਏ। ਮੇਰੇ ਅਜੀਜ਼ ਭੈਣੋ ਤੇ ਭਰਾਵੋ, ਅੱਜ ਤੁਸੀਂ ਸਵਾਲ ਕਰੋ ਆਪਣੇ ਆਪ ਨੂੰ, ਸਵਾਲ ਕਰੋ ਆਪਣੇ ਆਪ ਦੇ ਦਿਮਾਗ ਨੂੰ, ਸਵਾਲ ਕਰੋ ਆਪਣੇ ਆਤਮਿਕ ਖੇਤਰ ਨੂੰ ਕਿ ਕੀ ਮੈਂ ਜੋ ਬੀਜ ਬੀਜ ਰਿਹਾ, ਕਿਤੇ ਉਹ ਰਸਤੇ ਤੇ ਤਾਂ ਨਹੀਂ ਡਿੱਗ ਰਿਹਾ, ਕਿਤੇ ਉਹ ਕੰਡਿਆਲੀ ਜ਼ਮੀਨ ਦੇ ਵਿੱਚ ਤਾਂ ਨਹੀਂ ਡਿੱਗ ਰਿਹਾ, ਕਿਤੇ ਉਹ ਪਥਰੀਲੀ ਜ਼ਮੀਨ ਦੇ ਵਿੱਚ ਤਾਂ ਨਹੀਂ ਡਿੱਗ ਰਿਹਾ। ਅਸੀਂ ਆਪਣੇ ਬੀਜ ਨੂੰ ਜਦੋਂ ਚੰਗੀ ਭੂਮੀ ਦੇ ਵਿੱਚ ਬੀਜਾਂਗੇ ਤੇ ਅਸੀਂ ਫਲਦਾਰ ਵੀ ਹੋਵਾਂਗੇ। ਅੱਜ ਬਹੁਤ ਮਸੀਹ ਲੋਕ ਪਰੇਸ਼ਾਨ ਆ, ਉਹ ਬਿਮਾਰ ਆ, ਉਹ ਉਦਾਸ ਆ। ਜੋ ਦੂਜੀਆਂ ਬਿਮਾਰੀਆਂ ਮਿਸਰੀ ਵਾਲੀਆਂ ਵਾ, ਉਹ ਹੀ ਪ੍ਰਭੂ ਯੀਸ਼ੂ ਮਸੀਹ ਦੇ ਲੋਕਾਂ ਦੇ ਉੱਤੇ ਪਈਆਂ ਹੋਈਆਂ ਨੇ। ਕੁਛ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਗੰਭੀਰ ਸਮੱਸਿਆ ਦੇ ਵਿੱਚ ਪਏ ਹੋਏ ਨੇ, ਪਰ ਉਹ ਆਪਣੇ ਬੀਜ ਦੀ ਪਛਾਣ ਨਹੀਂ ਕਰ ਪਾ ਰਹੇ ਕਿ ਅਸੀਂ ਆਪਣਾ ਬੀਜ ਰਸਤੇ ਤੇ ਬੀਜਿਆ ਵਾ ਜਾਂ ਆਪਣਾ ਬੀਜ ਕੰਡਿਆਲੀ ਜ਼ਮੀਨ ਵਿੱਚ ਬੀਜਿਆ ਜਾਂ ਪਥਰੀਲੀ ਜ਼ਮੀਨ ਵਿੱਚ ਬੀਜਿਆ ਜਾਂ ਚੰਗੀ ਜ਼ਮੀਨ ਵਿੱਚ ਬੀਜਿਆ। ਇਹੀ ਉਹਨਾਂ ਦਾ ਕਾਰਨ ਆ ਕਿ ਉਹ ਆਪਣੇ ਬੀਜ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਬੀਜ ਰਹੇ, ਆਪਣੇ ਵਾਅਦੇ ਨੂੰ ਪਰਮੇਸ਼ਰ ਨਾਲ ਪੂਰਾ ਨਹੀਂ ਕਰ ਰਹੇ ਤੇ ਪਰਮੇਸ਼ਰ ਦੇ ਵਾਅਦੇ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੁੰਦਾ ਨਹੀਂ ਦੇਖ ਰਹੇ। ਉਹ ਅੱਜ ਬਿਮਾਰ ਆ, ਪਰੇਸ਼ਾਨ ਆ। ਇਸ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਲੱਗੀਆਂ ਹੈ ਕਿ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ, ਨੌਜਵਾਨਾਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ, ਐਕਸੀਡੈਂਟ ਦੇ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਐਕਸੀਡੈਂਟ ਨਾਲ ਨੌਜਵਾਨ ਮਰ ਰਹੇ ਨੇ। ਪਰ ਇੱਕ ਸ਼ੈਤਾਨ ਨੇ ਉਹਨਾਂ ਦੀ ਬੁੱਧੀ ਭ੍ਰਿਸ਼ਟ ਕੀਤੀ ਹੋਈ ਆ, ਉਹਨਾਂ ਦੀ ਅਕਲ ਤੇ ਪਰਦਾ ਪਾਇਆ ਹੋਇਆ ਕਿ ਉਹ ਆਪਣੇ ਆਪ ਦੇ ਬੀਜ ਦੀ ਪਛਾਣ ਨਹੀਂ ਕਰਦੇ ਕਿ ਅਸੀਂ ਫਲਦਾਰ ਕਿਵੇਂ ਬਣਨਾ। ਫਲਦਾਰ ਤੁਹਾਡੀ ਜ਼ਿੰਦਗੀ ਨੂੰ ਦਰਸਾਉਂਦਾ ਹੈ ਤੁਹਾਡੀ ਲੰਮੀ ਆਯੂ। ਵਚਨ ਦੇ ਵਿੱਚ ਲਿਖਿਆ, ਯਹੋਵਾ ਦਾ ਭੈ ਮੰਨਣ ਵਾਲੇ ਆਪਣੇ ਦੋਹਤਰੇ ਪੋਤਰੇ ਵੇਖਣਗੇ। ਸੋ ਪਰਮੇਸ਼ਰ ਸਾਡੀ ਅਣ ਆਈ ਮੌਤ ਨਹੀਂ ਚਾਹੁੰਦਾ। ਸਭ ਨੂੰ ਜੈ ਮਸੀਹ ਕੀ।